ਮੈਂ ਤੁਹਾਨੂੰ ਫੜਾਵਾਂ।
ਚੱਲ ਭੈਣਾ ਤੂੰ ਬੋਲ, ਭੈਣ ਬੋਲ,
ਚੱਲ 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 ਚੱਲ
ਜਿਹੜੀਆਂ ਇੱਥੇ ਗੱਲਾਂ ਕਰਦੇ ਆ ਨਾ,
ਬੋਲ ਹੁਣ ਬੋਲ।
ਚੱਲ।
ਜਿਹੜੀਆਂ ਗੱਲ ਪਹਿਲਾਂ ਮੈਨੂੰ ਦੱਸਣ ਕਿੰਨੇ ਨਾਂ ਲਿਆ, ਨਾਲ ਹੀ ਕਿ ਦੱਸਣ ਮੈਨੂੰ ਕਿੰਨੇ ਨਾਂ ਲਿਆ।
ਇਹਦੇ ਮੁੰਡੇ ਦਾ ਕਿੰਨੇ ਨਾਂ ਲਿਆ?
ਉਹ ਮੁੰਡੇ ਦਾ
ਕੀ ਨਾਂ ਮੁੰਡੇ ਦਾ?
ਕੀ
ਮੈਂ ਜਦ
ਭੈਣਾ, ਮੁੰਡੇ ਤੇਰੇ ਦਾ ਨਾਂ ਕੀ ਆ?
ਰਵੀ ਲਿਆ ਨਾ, ਇਹਨੇ ਲਿਆ।
ਰਵੀ। ਦੱਸ ਹੋਇਆ ਵੇ।
ਤੂੰ ਲਿਆ ਵਾ ਛਾਲਾ ਵੇਚਦਾ, ਜਗ੍ਹਾ ਵੇਚਦਾ, ਸੱਤਾ ਵੇਚਦਾ ਤੇ ਮਾਂ ਮੇਰਾ ਨਾਂ
ਹਾਂ
ਚਲੋ ਜਾਓ ਯਾਰ।
ਆ ਸੱਤਾ
ਬਿਲਕੁਲ ਭੈਣ ਦੱਸੋ, ਬੋਲੋ ਬੋਲੋ।
ਓਏ ਉਹਨਾਂ ਨਹੀਂ ਆਣੀਆਂ।
ਵੇਚਦਾ, ਸਾਰਾ ਵੇਚਦਾ। ਚੱਲੋ ਮੇਰੇ ਨਾਲ ਇੱਥੇ ਸਾਰੇ ਮੋਟ ਆਓ।
ਆ ਬਣਿਆ ਕੰਮ, ਆਓ ਗਾਂ।
ਇੱਕ ਘਰੇ ਮੈਂ ਘਰ ਘਰ ਨਾ ਫੜਾ ਤੇ ਮੈਂ ਪਿਓ ਦੀ ਧੀ ਨਹੀਂ ਗਈ।
ਇਸ ਤਰ੍ਹਾਂ ਬੋਲਣਾ ਹੀ ਨਾ, ਉਸ ਤਰ੍ਹਾਂ ਪਰਦੇ ਰੱਖਦੀ। ਹੁਣ ਬੋਲੋ ਇਸ ਤਰ੍ਹਾਂ,
ਘਰ ਘਰ ਆ ਤਮਾਸ਼ਾ ਇੱਥੇ ਮੜੀਆਂ ਚ ਗੰਦ ਪਿਆ ਸਵੇਰ ਤੋਂ।
ਆਓ ਯਾਰ, ਪਛਾਣ ਕੇ ਖੇਜਾ ਦੱਸ
ਮੈਂ ਹੈਪੀ ਮੁੰਡੇ ਨੂੰ ਨਿਕਲ ਨਹੀਂ ਦਿੱਤਾ ਕਰਾਂ। ਇੱਥੇ ਸੌ ਜਣਾ ਵੇਚਣ ਦਾ, ਸੌ ਜਾਣਾ। ਮੈਂ ਹੱਕ ਦੇ ਹੱਥ ਮਾਰ ਕੇ ਕਹਿੰਦੀ ਮੈਂ ਪਿਓ ਦੀ ਮੈਂ ਨਾ ਘਰ ਘਰ ਫੜਾਏ।
ਓਏ ਖੇਜਾ ਕੀ ਕਰਦੇ ਯਾਰ?
ਆ ਜਿਹੜੀਆਂ ਗੱਲਾਂ ਕਰਦੇ ਇੱਥੇ ਵੀਡੀਓ ਬਣਵਾਉਂਦੀਆਂ, ਇਹਨਾਂ ਦੇ ਖੁਦ ਮੁੰਡੇ ਵੇਚਦੇ, ਖੁਦ ਖੁਦ ਵੇਚਦੇ ਆ।
ਬੋਲੋ ਬੋਲੋ ਭੈਣਾ ਬੋਲੋ। ਹੁਣ ਮੁੱਕਾ ਇਹ ਕੰਮ, ਹੁਣ ਲੱਗੀ ਦੱਸਣ ਕਿਹੜੇ ਵੇਚਦੇ ਆ।
ਆ ਤੁਹਾਨੂੰ ਮੈਂ ਘਰ ਦੱਸਾਂ,
ਬੋਲ ਭੈਣਾ ਬੋਲ।
ਦੱਸ ਭੈਣਾ, ਤੂੰ ਲੈਣਾ।
ਭਰਦੇ ਮੇਰੇ ਮੁੰਡੇ ਤੇ ਟੀਕਾ ਲਾ ਲਾ ਡਿੱਗਾ ਰਹਿੰਦਾ। ਮੈਂ ਤਾਂ ਰੋਣੀ ਇਹਨਾਂ ਦਾ ਪੁੱਤ ਪੁੱਤ ਦੀ ਬਣਾ ਮੇਰੇ ਵੀਰ ਦਾ ਪੁੱਤ ਪੁੱਤ ਦੇ ਨਾ ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ। ਮਰਨ ਸਾਰੀ ਗਲੀ ਨੂੰ ਪਤਾ ਮੁੱਕਾ ਨਾ ਮੈਂ ਚੱਕ ਚੱਕ ਲੈ ਤੇ ਮੁੱਕਾ ਨੂੰ।
ਓਏ ਉਹਨੂੰ ਉਹਨੂੰ ਜਾ, ਉਹਦੇ ਲਾਗੇ ਜਾ। ਗੋਪੀ, ਉਹ ਨਾ ਭੱਜ ਜਾਈ।
ਇਹ ਤਾਂ ਗੰਦ ਪਾ ਗਿਆ ਗਲੀ ਚ ਗੰਦ।
ਓ ਭੈਣਾ, ਨਾ ਦੱਸ ਕੀ ਦਾ?
ਜਗ੍ਹਾ ਨਾ ਆ ਕਾ ਜਾ ਕਰ ਨੇ ਬਸ ਕਰ ਦੇ ਆ ਮੇਰੇ ਮੁੰਡੇ ਦਾ ਆਹ ਘਰ ਕਿਹੜਾ ਵਾ?
ਇੱਕ ਆਹ ਘਰ ਹੈ, ਇੱਧਰ ਵੀਡੀਓ ਬਣਾਓ। ਭੈਣਾ, ਨਾ ਲੈ ਤੂੰ ਲੈ ਲੈ।
ਕਹਿੰਦਾ ਮੈਂ ਨਾਂ ਲੈਣੀ ਆ, ਲੈਣੀ ਮੈਂ ਨਾ ਆ ਮੇਰਾ ਨਾਂ।
ਲਓ ਲਓ।
ਲਓ ਨਾ, ਜਿਹੜਾ ਵੇਚਦਾ ਦੱਸੋ ਨਾ ਕੌਣ ਵੇਚਦਾ।
ਆਓ ਯਾਰ, ਜਾ ਆ ਜਾਓ।
ਇਹਨਾਂ ਕਿੱਥੋਂ ਮੇਰਾ ਮੁੰਡੇ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਇਦਾਂ ਕੰਮ ਆਉਣਾ ਹੁਣ
ਇਹ ਬੇਟਾ ਕਿਤਰਾ ਕੌਣ ਬੈਠਾ ਇਹ ਕਾ ਜਾ ਕਰ ਇੱਧਰ ਇਹਨਾਂ ਦੀ ਦੋਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ।
ਵੀਡੀਓ ਬਣਾ ਦੇ ਥਾਣੇ ਪੁਲਿਸ।
ਪਰ ਇਹਨਾਂ ਨੇ ਵੀ ਜਿਹੜਾ ਮੇਰੇ ਮੁੰਡੇ ਦਾ ਨਾਂ ਲਿਆ।
ਕੋਈ ਨਹੀਂ, ਪੁਲਿਸ ਸੱਦੋ ਯਾਰ, ਸੱਦੋ।
ਪੁਲਿਸ ਆ ਜਾਣੀ ਆ, ਤੁਸੀਂ ਨਾ ਲਓ।
ਮੈਂ ਨਾ ਮੈਂ ਗਲੀ ਗਵਾਂਢ ਮੇਰੀ ਗਾ ਕੇ ਗਵਾਹ ਵਾ, ਮਰ ਮਰ ਮੁੰਡਾ ਮੈਂ ਵੀਰ ਬਚਾਇਆ।
ਆਈ ਤੇ ਆਈ ਤੇ ਨਾਂ ਨੀ ਲੈਂਦੇ ਨਾ, ਤੁਹਾਨੂੰ ਪਤਾ ਹੀ ਆ।
ਗੱਡੀ ਦਾ ਲੱਦ ਲੱਦ ਕੇ ਮੈਂ ਖੜ ਕੇ ਉਹ ਥੱਬਾ ਮੈਂ ਦਾ ਹੈਪੀ ਮੈਂ ਬਣਾਇਆ ਲਾਇਆ ਮੁੰਡੇ ਨੂੰ ਥੱਬਾ ਮੇਰੇ ਘਰ ਥੱਲੇ ਲਾ ਕੇ ਅੱਜ ਪਰ ਹਫਤਾ ਸੌਂਦੀ ਆ।
ਉਹ ਮੁੰਡਾ ਕਿੱਥੇ ਚਲ ਗਿਆ ਉਹ?
ਜਿੱਦਣ ਮੇਰੇ ਮੁੰਡੇ ਦੀ ਲੜਾਈ ਆਈ ਨਾ, ਚਾਲੀ ਹਜ਼ਾਰ ਰੁਪਇਆ ਮੈਨੂੰ ਪਵਾਇਆ, ਚਾਲੀ ਹਜ਼ਾਰ। ਮੇਰੀ ਕਿਸੇ ਨੇ ਸੁਣੀ ਨਹੀਂ ਕਿ ਕਿਸੇ ਨੇ ਵੀ।
ਮੇਰੀ
ਮੈਨੂੰ ਜਾਣ ਕੇ ਤਾਂ ਭਾਜੀ ਮੈਂ ਉੱਥੇ ਬੋਲੀ ਆ, ਬੋਲੀ ਆ।
ਨਹੀਂ ਦ- ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ, ਤੇ ਮਾਰਨਾ ਝੂਠ, ਜੋ ਝੂਠ ਨਹੀਂ ਜੋ ਮਾਰਨਾ, ਸੱਚ ਬੋਲਣਾ ਜੀ।
ਆਵੇ ਛਾਲਾ ਵੇਦਾ। ਝੂਠ ਨਹੀਂ ਮੈਂ ਮਾਰਨਾ, ਮੈਨੂੰ ਕਿਲੇ ਵਾਲੇ ਮੂੰਹ ਆ ਭਾਜੀ।
ਝੂਠ ਨਜਾਇਜ਼ ਕਿਸੇ ਨਾਲ ਨਾ ਕਰਿਓ, ਨਜਾਇਜ਼ ਨਹੀਂ ਕਿਸੇ ਨਾਲ ਹੋਣੀ ਚਾਹੀਦੀ, ਬਿਲਕੁਲ ਜਾਇਜ਼ ਬੰਦਾ ਹੋਣਾ ਚਾਹੀਦਾ ਵਾ।
ਨਾ ਨਜਾਇਜ਼ ਨਹੀਂ ਮੈਂ ਕਰਦੀ, ਕਿਲੇ ਵਾਲ ਨੂੰ ਮੇਰਾ ਮੂੰਹ ਆ, ਕਿਲੇ ਵਾਲ ਨੂੰ ਮੇਰਾ ਮੂੰਹ ਆ।
ਜਿਹੜਾ ਜਾਇਜ਼ ਹੈਗਾ ਦੱਸੋ। ਠੀਕ ਆ, ਠੀਕ ਆ,
ਵੇਚਣ ਵਾਲੇ ਦਾ ਨਾਂ ਲੈਣਾ ਜੋ।
ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰ।
ਠੀਕ ਆ, ਸੱਚਾਈ
ਠੀਕ ਆ ਜੀ, ਬੋਲੋ ਫਿਰ ਹੁਣ ਨਾਂ ਲੈ ਕੇ ਬੋਲੋ।
ਆਹੋ, ਇਹਦਾ ਵੱਧ ਕੀ ਆ?
ਵੇਚਣ ਵਾਲੇ ਦਾ ਨਾਂ ਲੈਣਾ।
ਨਜਾਇਜ਼ ਮੇਰਾ ਮੁੰਡਾ ਨੂੰ ਜਿਹੜਾ ਜਿਹੜਾ ਨਜਾਇਜ਼ ਲੜਾਊਗਾ ਨਾ, ਮੈਂ ਠੋਕਾ ਨਹੀਂ।
ਤੁਸੀਂ ਨਾਂ ਲਓ, ਸੱਚਾਈ ਜਿਹੜੀ ਹੈਗੀ ਆ, ਸੱਚਾਈ ਦੱਸ ਕੇ ਨਾਂ ਲਓ।
ਛਾਲਾ ਜਗ੍ਹਾ ਨਾ ਇੱਥੇ ਬੜਾ ਗਲੀ ਚ ਵੇਖਦੇ ਤਾਂ ਗੰਦ ਮੁੱਕਣਾ ਚਾਹੀਦਾ। ਨਜਾਇਜ਼ ਮੇਰੇ ਮੁੰਡੇ ਦਾ ਨਾਂ ਲੈ ਲੈ ਕੇ ਵੇਖਦੇ, ਉਲਟਾ ਮੇਰੇ ਮੁੰਡੇ ਨੂੰ ਪਸੰਦ ਆ। ਇਹ ਕਿਹੜਾ ਸੱਤਾ ਟੀਮਾ ਮੈਂ ਗਲੀ ਗਲੀ ਸਾਰੇ ਫਲਾਣੇ ਨਾਲ ਜੱਕ ਮੈਂ ਉੱਧਰ ਵੇਖਿਆ ਜਿੰਨੇ ਨਜਾਇਜ਼ ਮੇਰੇ ਮੁੰਡੇ ਦਾ ਨਾਂ ਲਿਆ ਇਹ
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪਓਗੇ ਤੇ ਰੁਕ ਆ ਜਾਣਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ
ਮੈਂ ਘਰ ਘਰ ਜਾ ਕੇ ਫੜਾਉਣਾ,
ਕਿਉਂ ਇੰਨੇ
ਬੋਲੋ ਜਿਹੜੀ ਹੈਗੀ ਆ।
ਘਰ ਘਰ ਜਾ ਕੇ।
ਦਿਨ ਹੋ ਗਏ ਆ, ਇੱਥੋਂ ਰੌਲਾ, ਲੜਾਈ ਵੀ ਇਸੇ ਗਲੀ 'ਚ ਹੁੰਦੀ ਆ, ਰੋਜ਼ ਲੜਾਈ ਇਸੇ ਗਲੀ 'ਚ ਹੁੰਦੀ ਆ।
ਆਹੋ, ਇੰਨੇ ਪਰੇ ਜਦ ਭਾਜੀ ਸੌਂਦੀ ਆ, ਤਰਲਾ ਲੈ ਕੇ ਮਰ ਗਈ ਨਾ। ਮੈਂਬਰ ਸਰਪੰਚ ਕੋਈ ਨਹੀਂ ਮੇਰੇ ਆਖੇ ਲੱਗਾ। ਨਜਾਇਜ਼ ਮੇਰੇ ਆ ਭਾਜੀ ਨੂੰ ਮੈਂ ਕਹਿੰਦੀ ਭੈਣ
ਕਿਹਨੂੰ ਆਖੇ, ਕਿਹੜੇ ਮੈਂਬਰ ਸਰਪੰਚ ਨੂੰ ਆਖੇ ਤੁਸੀਂ?
ਨਹੀਂ ਉਹ ਹੁੰਦੀ ਰਹੀ ਆ ਉਹੋ ਹੀ ਉਹ ਬਹੁਤ
ਪੁੱਛ ਪੁੱਛ ਭਾਜੀ ਨੂੰ ਮੈਂ ਪਹਿਲਾਂ ਲੜਾਈ ਹੋਈ
ਭੈਣਾ, ਜੇ ਤੇਰਾ ਮੁੰਡਾ ਇਹ ਕੰਮ ਚ ਨਾ ਦਾਖਲ ਕਰਾ, ਅਸੀਂ ਖਰਚਾ ਕਰਾਂਗੇ, ਪੰਜਾਂ
ਖਰਚਾ ਹੀ
ਪੈਸੇ ਲਾ
ਕਰਾਂਗੇ।
ਕਰਦੇ ਆ।
ਲਾ
ਜੇ ਤੇਰਾ ਇਹਨੇ ਵੀ ਤੂੰ ਸਾਰੇ ਸਾਡਾ ਪਿਆ ਹਸਪਤਾਲ ਦਵਾਈ ਲਵਾਉਣੇ ਆ।
ਮੇਰੀ ਗੱਲ ਸੁਣ, ਜਿਹੜੇ ਹਸਪਤਾਲ ਮੈਂ ਦਾਖਲ ਕਰਾ ਛੱਡਿਆ, ਦਸ ਵਾਰੀ ਕਰਾਇਆ, ਉਹ ਹਸਪਤਾਲ ਦੇ ਡਾਕਟਰ ਵੀ ਗਵਾ ਮੇਰੇ ਨਾਲ ਤੁਰੋ, ਸਾਰੇ ਸਬੂਤ ਮੇਰੇ।
ਉਹ ਜੇ ਹੁਣ ਵੀ ਤੇਰਾ ਮੁੰਡਾ ਗਲਤ ਆ ਤੇ ਹੁਣ ਦਵਾਈ ਦਵਾਉਣੇ ਆਹੋ, ਹੁਣ ਤਾਂ ਫ੍ਰੀ ਇਲਾਜ ਹੁੰਦਿਆ।
ਭੈਣਾ, ਜੇ ਜਿਹੜਾ ਗਲਤ ਨੂੰ ਗਲਤ ਆਖੋਗੇ
ਚਾਹੀਦਾ ਵਾ।
ਮੈਂ ਤਾਂ ਗਲੀ ਗਲੀ ਲੋਕਾਂ ਦੀਆਂ ਭਾਜੀ ਮਾਵਾਂ ਮਗਰ ਜਾ ਕੇ ਨੀ ਵੇਖਣੀਆਂ, ਸਾਡੇ ਪੁੱਤਾਂ ਨੂੰ ਰਿਸ਼ਤਾ ਨਹੀਂ ਹੋਣਾ, ਸਾਡੇ ਪੁੱਤ ਨਜਾਇਜ਼ ਭੰਡੇ ਨਾ ਜਾਣ। ਤੇਰਾ ਗੱਬਾ ਕਰਦਾ ਸੱਚਾਈ ਆ ਤੇ ਗੱਲ ਨਹੀਂ ਕਰਦੀ ਮੈਂ ਮਰ ਗਿਆ ਚ ਦਾਦਾ ਤੇਰਾ ਭਾਜੀ ਪਿਆਰ ਨੂੰ ਪੁੱਛ ਲੈ ਕਾਨੂੰ ਦਾਦਾ ਕਿਹੜਾ ਭਾਜੀ ਮੈਂ ਦੁਖੀ ਆ ਮਗਰ ਲਾਣੀ।
ਹਾਂ
ਮੇਰਾ ਪੁੱਤ ਜਿੱਥੇ ਟਿੱਕਾ ਰਿਹਾ ਉੱਥੇ ਟਿੱਕਾ ਰਹਿਣਾ। ਇਹ ਗੱਲ ਤੈਨੇ ਮੈਂ ਦੋ ਸਾਲ ਮੈਂ ਤੁਹਾਡਾ ਕੰਮ ਕੀਤਾ, ਤੈਨੇ ਵੀ ਮੇਰਾ ਮੁੰਡਾ ਦਾ ਥਾਵੇਂ ਕਿੱਡੀ ਕਿੰਨੀ ਯਾਰ ਮੈਂ ਬਚਾਇਆ।
ਬਿਲਕੁਲ।
ਮੇਰਾ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਤੀ ਹੈ ਨਾ, ਜ਼ਿੰਦਗੀ ਖਰਾਬ ਕਰਤੀ ਮੇਰਾ ਮੁੰਡੇ ਦੀ।
ਹੁਣ ਜਿਹੜੇ ਨਾਂ ਤੁਸੀਂ ਲੈ ਤੇ ਆ, ਸਮਝ ਲਓ ਲੈ ਗਏ,
ਜਾਣ ਕੇ ਬੁਲਾਇਆ ਨਾ, ਵਿਹੜੇ ਵਾਲਿਆਂ ਨੇ ਜਾਣ ਕੇ ਬੁਲਾਇਆ ਮੈਨੂੰ। ਹੈਂ, ਨਾ ਮੇਰੇ ਮੁੰਡੇ ਦਾ ਭਾਜੀ ਲਾਤਾ ਹੋਵੇ ਉਤਲੇ ਵੇਲੇ ਜਾਵਾਂ।
ਭੱਜ ਗਏ, ਉਹ। ਛੱਡਿਆ ਕੌਣ ਜੀ ਉਹਨੂੰ? ਉਹ ਉਹਨੂੰ ਛੱਡਿਆ ਕਹਿੰਦੇ ਆ
ਆਹ ਵੇ ਸਾਰਾ ਤਮਾਸ਼ਾ ਗੱਲ ਕਰਦਾ
ਉਹਨੂੰ ਹੱਥ ਦੀ ਰੱਖ ਕੇ ਮੁੰਡੇ ਦੇ ਉਹ ਮੁੰਡਾ ਗਵਾ ਲਿਆ ਜੀ।
ਇਹ ਨਾ
ਗੋਲੀ ਵਾਲੇ ਦਾ ਕੋਈ ਹੈ ਨਹੀਂਗਾ, ਗੋਲੀ ਵਾਲੇ ਦਾ ਕੋਈ ਚੱਕਰ ਅਸੀਂ ਉੱਥੋਂ ਉੱਥੋਂ ਫੜਿਆ ਇਹਨੂੰ ਕਿਤੇ ਟੀਕਾ ਲਾ
ਇਹ ਗੱਲ ਕਰ ਜਾ ਕੇ ਕਰਦਾ ਵੀਰ ਨਾਲ ਗਾਲੀ ਗੱਲਾਂ ਕਰਦਾ, ਗੱਲ ਕਰ ਜਾਂਦੀਆਂ ਹੈਗੀਆਂ। ਮੈਂ ਤਾਂ ਸੱਚੀ ਆ, ਮੇਰੇ ਮੁੰਡੇ ਨੂੰ ਪੱਟ ਛੱਡਦਾ ਗਲੀ ਚ ਵੇਚਦਾ ਵੇਚਦਾ ਮੇਲਾ ਲਾ ਛੱਡਦਾ ਗਲੀ ਚ।
ਇਹ ਮਤਲਬ ਟੀਕਾ ਲਾ ਕੇ ਬੰਦਾ ਮਰ ਜਾਂਦਾ ਤੇ ਹਾਂ ਗਾਲਾਂ
ਦੁਪਹਿਰਾਂ ਦਾ ਮੇਲਾ ਲੱਗਾ ਗਲੀ ਚ, ਮਰਗਾ ਚ ਦੁਪਹਿਰਾਂ ਦਾ ਮੇਲਾ ਲੱਗਾ।
ਤੇ ਫਿਰ ਸਿਨੇ ਸਰਿੰਜ ਸਾਰਾ ਸਮਾਨ ਸਮੇਤ ਫੜਿਆ ਤੇ ਉਹ ਇੱਥੋਂ ਭੱਜ ਗਿਆ।
ਹਾਂ,
ਅੱਖੀ ਇਹ ਰੰਗੇ ਹੱਥੀ ਫੜਿਆ, ਅਸੀਂ ਕਿਹੜੇ ਉਤਰਾ ਫੜਿਆ ਆ ਰੰਗੇ ਹੱਥੀ। ਤੇ ਬਚਾਅ ਤੁਹਾਡਾ ਹੀ ਮਾਤਾ ਹੋਣਾ ਸਾਰਿਆਂ ਦਾ ਇਹ।
ਨਹੀਂ ਵੇੜੇ ਨਾ ਲਾਤਾ ਕਦੀ ਕਿਸੇ ਨੇ ਡੇਲਾ ਵੀ ਨਾ ਪਰ ਵੇਚਦਾ ਕਦੀ ਕਿਸੇ ਨੇ।
ਉਹ ਮੈਂ ਇਹਦਾ ਤਾਂ
ਆ ਜਿਹੜੇ ਵੀਡੀਓ ਬੀਬੀ ਨੇ ਨਾਂ ਲਿਆ ਇਹ ਤੇ ਚੁਕਾਓ ਪਹਿਲਾਂ।
ਉਹ ਕਰਦਾ ਜੇ ਵੇਚਣ ਵਾਲਾ ਹੋਵੇ ਤੇ ਮੈਂ ਉਹਦੀ ਲਾਜ ਨਾ ਕਢਾਵਾਂ।
ਮੈਂ ਇਹਨਾਂ ਨੂੰ
ਜਿਹੜਾ ਬੀਬੀ ਨੇ ਵੀਡੀਓ ਜਿਹੜਾ ਨਾਂ ਲਿਆ ਨਾ, ਇਹ ਤੇ ਬੰਦੇ ਚੁਕਾਓ ਤੈਨੂੰ।
ਆਹੋ, ਇਹ ਪਾ ਮੇਰੀ ਹੋਰ ਪਾ ਭਾਜੀ
ਇਹ ਤੇ ਆਵੇ ਚੈਨਲ ਚੱਲ ਗਿਆ ਤੇ ਬੀਬੀ ਦਾ ਗੱਲ ਕਹੀ ਤੇ ਇਹ
ਸਹੀ ਰਹਿਣਾ ਨਾ, ਸੱਚਾਈ ਤੇ ਦੱਸਣਿਆ ਬਿਲਕੁਲ ਨਜਾਇਜ਼ ਬੰਦਾ ਨਹੀਂ ਫਸਾਉਣਾ, ਕੋਈ ਵੀ ਨਜਾਇਜ਼ ਬੰਦਾ ਨਹੀਂ ਫਸਣਾ ਚਾਹੀਦਾ।
ਕੀਤੀਆਂ ਨਾ ਗੱਲ ਕਰਨ ਜੋਗੀਆਂ ਨਹੀਂ। ਉਹਨਾਂ ਮੈਂ ਖੁਦ ਵੇਚੇ ਆ, ਖੁਦ ਵੇਚੇ। ਮੈਂ ਸੱਚਾਈ ਚ ਦੱਸਦੀ ਆ, ਸੱਚਾਈ ਕਿਉਂ ਮੇਰਾ ਨਜਾਇਜ਼, ਮੈਂ ਸੱਚੀ ਆ, ਸੱਚੀ ਮੈਂ।
ਦੋ ਮਿੰਟ ਨਾ ਮੇਰੀ ਗੱਲ ਸੁਣ ਲਓ, ਜਾਂ ਮੈਂ ਵੀਡੀਓ ਦੇ ਵਿੱਚ ਜਾਂ ਮੈਂ ਗਾੜੀ ਕੋਈ ਗੱਲ ਕੀਤੀ ਆ?
ਆਹੋ,
ਨਾ ਨਾ।
ਬਾਈ ਬਦਾ ਬਦੀ ਨਾ ਬਕੀ ਜਾਂਦੀ ਮਾਤਾ ਵੀ ਤੇ ਬੁੱਢਾ ਵੀ ਕੀ ਆਖਿਆ
ਓਏ ਇਹ ਕੋਈ ਸ- ਝੂਠਾ ਨਾ ਥੋੜਾ।
ਨਹੀਂ ਨਹੀਂ ਉਹਨਾਂ ਨੇ ਕਿਹੜੇ ਘਰ ਆ ਗਈ ਮਾਂ, ਮੈਨੂੰ ਨੀ ਕੋਈ ਲੋੜ ਜਿਹੜਾ ਮੇਰਾ ਪੁੱਤ ਦਾ ਕੋਈ ਗੁਨਾਹ ਨੀ, ਮੈਨੂੰ ਨੀ ਕੋਈ ਲੋੜ।
ਆਖਿਆ ਨੀ ਨਾ ਕੋਈ ਗੱਲ ਸੱਤੂ ਨੂੰ ਪੁੱਛ ਲਾ। ਆਹੋ
ਮੈਂ ਭਾਜੀ ਨਵਾਜ਼ ਮਾਰੀ, ਮੈਂ ਉੱਥੋਂ ਆ ਗਈ ਚੁੱਪ ਕਰਕੇ। ਜਿਹੜੀਆਂ ਵੀਡੀਓ ਤੇ ਗੱਲ ਗੱਲਾਂ ਕਰ ਗੱਲ ਕਰ ਜੋਗੇ ਮੈਂ ਹੱਥ ਮਾਰ ਕੇ ਕਹਿੰਦੀ ਗੱਲ ਕਰਕੇ ਵਿਖਾਉਣ।
ਆਹੋ, ਤੇ ਫਿਰ ਉਹਨਾਂ ਨੂੰ ਉਹਨੂੰ ਆ ਉਹ ਸਾਨੂੰ ਕਾਹਤੋਂ ਆਂਦੀ ਆ?
ਮੇਰਾ ਪੁੱਤ ਨੇ ਡੇਲੇ ਪਾਰ ਪਰ ਵੇਖਣੀ, ਮੇਰਾ ਪੁੱਤ ਤੇ ਨਜਾਇਜ਼ ਭੰਡਿਆ ਗਲੀ ਚ।
ਟੀਕਾ ਲਾਇਆ
ਹੈ ਲਾਤਾਂ ਦੀ ਵੀਰ, ਲਾਤਾਂ ਦੀ ਉਹ ਹੀ ਪਿਆ, ਲੱਤ ਦੀ ਨਾਲ ਬਲੈਕ ਹੋਈ ਆ ਮਾਂ।
ਮਾੜੀ ਨਹੀਂ ਕੋਈ ਚੰਗੀ